ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਰੇ ਵੀਰ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਡੇਰਾ ਬਾਬਾ ਨਾਨਕ। ਦੇਖੋ ਸ਼ੰਭੂ ਕੈਮਰਾ ਘੁਮਾ ਦੇ, ਬਹੁਤ ਵੱਡੇ ਵੱਡੇ ਝੋਟੀਆਂ ਲੈ ਕੇ ਨੇ ਵੀਰ ਹੋਣਾਂ ਨੇ, ਚੰਗੀ ਕੁਆਲਿਟੀ ਦੀਆਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸ਼ੇਰੇ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਦੀ। ਮਾਲ ਚਲੋ ਬੰਦੇ ਦਾ ਰੱਜ ਨਹੀਂ ਹੁੰਦਾ, ਪਰ ਕਿਰਪਾ ਬਾਬੇ ਦੀ ਸੰਦੀਪ ਵੀਰ, ਸਾਰਿਆਂ ਦਾ ਵਿਕਣਾ ਚਾਹੀਦਾ, ਪਰ ਨਜ਼ਾਰੇ ਬੱਝੇ ਆ ਸੰਦੀਪ ਵੀਰ, ਲੋਕੀ ਪਿਆਰ ਕਰਦੇ ਤੋਂ ਸੰਦੀਪ ਵੀਰ, ਖਰਬੂਜੇ ਜਿੱਡਾ ਦਿਲ ਚਾਹੀਦਾ ਕਿਸੇ ਦੇ ਖਾਤੇ 'ਚ ਪੈਸੇ ਪਾਉਣ ਦਾ।
ਬਿਲਕੁਲ, ਬਿਲਕੁਲ।
ਸੰਦੀਪ ਵੀਰ, ਆਪਾਂ ਇੱਕ ਗਈ ਤੇ 10-10 ਗੇੜੇ ਮਾਰੀਦੇ ਆ।
ਮਾਰਦੇ, ਮਾਰਦੇ।
ਉਹਦਾ ਅੱਗਾ ਪਿੱਛਾ ਵਾਧ ਘਾਟ ਸੂਈ ਦੇ ਨੱਕੇ ਥਾਣੀ ਲੰਘਾ ਕੇ ਲਈਦੀ, ਪਰ ਜਿਹੜਾ ਘਰ ਬੈਠਾ ਬੰਦਾ ਸੰਦੀਪ ਵੀਰ, ਉਹ ਦਿਨ ਖਰਬੂਜੇ ਜਿੱਡਾ ਦਿਲ ਚਾਹੀਦਾ ਕਿਸੇ ਦੇ ਖਾਤੇ 'ਚ ਪਾਉਣ ਲਈ, ਸਾਡੇ ਯਕੀਨ ਤੇ।
ਬਿਲਕੁਲ ਜੀ।
300-300 ਕਿਲੋਮੀਟਰ ਫਗਵਾੜਾ, ਅੰਬਾਲਾ, ਕਿੱਡੀ ਕਿੱਡੀ ਦੂਰ ਆ ਸੰਦੀਪ ਵੀਰ।
ਬਹੁਤ ਦੂਰ।
ਇੱਕ ਵਿਸ਼ਵਾਸ ਆ। ਤੇ ਜੇ ਮੇਰੀ ਵੀ ਆਦਤ ਆ ਸੰਦੀਪ ਵੀਰ, ਜਿਹੜਾ ਆਨਲਾਈਨ ਮਹੀਂ ਮੰਗਾਊ, ਉਹਨੂੰ 100% ਜਿਹੜੀ ਗੱਲ ਦੱਸਾਂਗੇ। ਹਾਂਜੀ। ਘਰ ਆ ਜਿਹੜਾ ਆ ਗਿਆ, ਉਹਦੀ ਤੇ ਗੱਲ ਹੀ ਮੁੱਕ ਗਈ।
ਨਾ, ਨਾ, ਬਿਲਕੁਲ।
ਉਹਨੇ ਦਰਸ਼ਨ ਸਾਰਾ ਕੁਝ ਕਰ ਲੈਣਾ। ਸਹੀ ਗੱਲ ਹੈ ਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਸੰਦੀਪ ਵੀਰ, ਬਾਕੀ ਬੜੇ ਐਰਕੀ ਵੀਰਾਂ ਨੇ ਨਾ ਸੋਹਣੇ ਸੋਹਣੇ ਆਖਿਆ ਤੇ ਸੋਹਣੇ ਸੋਹਣੇ ਕਮੈਂਟ ਕੀਤੇ ਸਾਰਿਆਂ ਨੇ। ਸਾਰਿਆਂ ਵੱਡੇ ਛੋਟਿਆਂ ਦਾ, ਬਾਹਰ ਵਾਲਿਆਂ ਦਾ ਧੰਨਵਾਦ ਸੰਦੀਪ ਵੀਰ, ਜਿੰਨਾ ਕਰੀਏ ਓਨਾ ਹੀ ਹਨਾ।
ਬਿਲਕੁਲ।
ਮਾਲ ਵੀ ਸੰਦੀਪ ਵੀਰ ਮਿੰਟੋ ਮਿੰਟ ਹੀ ਵਿਕ ਗਿਆ ਇਹ।
ਚਲੋ।
ਬੜੇ ਬੜੇ ਸੋਹਣੇ ਕਮੈਂਟ ਕੀਤੇ ਆ।
ਮਾਲ ਵੀ ਬਿਲਕੁਲ।
ਫਿਰ ਮਨ ਖੁਸ਼ ਹੁੰਦਾ ਸੰਦੀਪ ਵੀਰ। ਤੇ ਐਰਕੀ ਸੰਦੀਪ ਵੀਰ ਤੈਨੂੰ ਮੈਂ ਦੱਸਾਂ ਵੀ ਮਈਆਂ ਜਿਹਨੂੰ ਕਹਿ ਦਈਦੇ ਆ, ਓਦਾਂ ਦੀਆਂ ਮਈਆਂ ਨੇ। ਇੱਧਰ ਵੇਖ। ਆਹ ਸੰਦੀਪ ਵੀਰ, ਅੱਜ ਮਹੀਂ ਸੂਈ ਆ, ਜੇਰ ਸੁੱਟਤੀ ਆ, ਤਾਂ ਇਹਨੇ ਤਿੰਨ ਕੱਟੀਆਂ ਨੇ ਤੇ ਇੱਕ ਕੱਟਾ ਆ।
ਰੇਲ ਦੇ ਇੰਜਣ ਹੀ ਆ ਬਸ, ਗੱਲ ਮੁੱਕੀ।
ਇੰਜਣ ਆ ਸੰਦੀਪ ਵੀਰ, ਮਾਲ ਕੱਲੀ ਕੱਲੀ ਮਹੀਂ ਫਿਰ ਫਿਰ ਕੇ ਲਈ ਸੰਦੀਪ ਵੀਰ। ਇਹਦਾ ਲੇਵਾ ਵਿਖਾਲੀ ਮਹੀਂ ਦਾ, ਐਡਾ ਥੜੇ ਵਰਗਾ ਲੇਵਾ ਆ। ਸੰਦੀਪ ਵੀਰ, ਅੱਜ ਸੂਈ ਆ, ਹੁਣ ਮੈਂ ਬੱਚਾ ਚੁੰਘਾ ਕੇ 2 ਕਿਲੋ ਮੈਂ ਹੌਲੀ ਕੀਤੀ, 2-2.5 ਕਿਲੋ ਮੈਂ ਹੌਲੀ ਕੀਤੀ ਆ, ਪਰ ਮੈਂ ਇੱਕ ਨਾ ਸ਼ੰਭੂ ਦਰਸ਼ਨ ਕਰਾ ਦੀਂ ਮੈਂਹ ਦੇ।
ਹਾਂ ਸ਼ੰਭੂ ਕਰ ਲੋ।
ਸੰਦੀਪ ਵੀਰ, ਮੈਂਹ ਵੇਖੀਂ ਵੀ ਕਿੱਡੀ, ਅਜੇ ਸੰਦੀਪ ਵੀਰ ਮਹੀਂ ਨੇ ਬੱਚਾ ਦਿੱਤਾ ਆ, ਹਾਂਜੀ। 40 ਕਿਲੋ ਦਾ ਕੱਟਾ ਦਿੱਤਾ ਤੇ ਮਹੀਂ ਤਾਂ ਵੀ ਵੇਖੀਂ ਕਿਤੇ।
ਬਾਜੀ ਵੇਲ ਹੀ ਬੜੀ ਮੈਂਹ ਦੀ ਹੈ।
ਵੇਲ ਵੇਖ, ਮੈਂਹ ਵੇਖ ਸੰਦੀਪ ਵੀਰ, ਚੀਜ਼ ਵੇਖ ਕੀ ਆ।
ਸ਼ੇਰਾ ਜੀ ਫਿਰ ਹੋ ਜਾਣੇ ਫਿਰ ਸ਼ੇਰਾ ਸ਼ੇਰਾ ਮੇਰੇ ਸਾਹ ਫਿਰ ਤਾਂ ਕਰਾ
ਚਲੋ ਕਰਨ ਕਰਾਉਣ ਵਾਲਾ ਮਹਾਰਾਜ ਆ, ਪਰ ਸੰਦੀਪ ਵੀਰ ਮੱਝ ਵੇਖ ਲਾ ਕਿਤੇ।
ਐਂਡ ਐਂਡ ਆ ਜੀ।
ਐਂਡ ਪੀਸ ਆ ਕਿ ਨਹੀਂ, ਵੇਖ ਲਾ ਸੰਦੀਪ ਵੀਰ। ਇਹ ਹੁਣ ਆਪਣੀ ਸਮਝ ਕਰ ਲੈ, 15-16 ਕਿਲੋ ਸੰਦੀਪ ਵੀਰ, ਐਡੀ ਮਹੀਂ ਨੇ ਵੀ ਦੁੱਧ ਨਹੀਂ ਦੇਣਾ ਤੇ ਕੀ ਦੇਣਾ?
ਕੱਟਾ, ਕੱਟਾ ਮਗਰ ਜੀ?
ਕੱਟਾ, ਕੱਟਾ ਸੰਦੀਪ ਵੀਰ।
ਲੈ ਵੀ।
ਪਰ ਮੈਂਹ ਵੇਖ ਲਾ ਕਿਤੇ ਸ਼ੰਭੂ, ਮਾਰ ਇੱਕ ਨਾ ਥਣ ਲੇਵਾ ਵਿਖਾ ਮੈਂਹ ਦਾ ਕਿਤੇ। ਤੇ ਸੰਦੀਪ ਵੀਰ ਚਵਾਈ ਨਿਕਲੀ ਜਿੱਦਾਂ ਮੋਟਰ ਹੁੰਦੀ ਆ।
ਅੱਛਾ।
ਰੂੰ ਵਰਗੀ ਪੋਲੀ ਧਾਰ ਆ ਕਿਤੇ ਮੈਂਹ ਦੀ।
ਠੀਕ ਆ। ਲੋ ਜੀ। ਲੈ ਵੀ। ਲੈ ਸ਼ੰਭੂ, ਵਿਖਾ ਕਰ। ਬਣੀ ਗੱਲ ਕਿ ਨਹੀਂ?
ਸੰਦੀਪ ਵੀਰ ਕੇ ਚਵਾਈ ਮੈਂਹ ਦੀ, ਇੱਧਰ ਖਿਲਾ ਰਹੇ ਹੋ ਇੱਕ ਮਿੰਟ ਮੈਂ।
ਹਾਂਜੀ ਸ਼ੇਰਾ ਜੀ।
ਇੱਧਰ ਵੇਖੀਂ ਸੰਦੀਪ ਵੀਰ।
ਹਾਂ।
ਇੱਧਰ ਵੇਖੀਂ ਗੇ, ਆ ਵੇ। ਆਖੇ ਨਾ ਕੋਈ ਖੱਟਾ ਬੋਲਾ ਜਿਹਾ ਵੇ। ਉਹ ਜਿਹਨੂੰ ਰੂੰ ਕਹਿੰਦੇ ਉਹ ਆ ਚਵਾਈ। ਆ ਵੇ, ਅਜੇ ਕੋਈ ਪਸਮਾ ਨਹੀਂ ਮਹੀਂ ਨੂੰ ਲਾਇਆ ਦੋਰੇ। ਸੰਦੀਪ ਵੀਰ, 2-2.5 ਕਿਲੋ। ਸੰਦੀਪ ਵੀਰ, ਮੈਂਹ ਦਾ ਮੁੱਲ ਨਹੀਂ, ਮੈਂਹ ਡੇਢ ਦੀ ਹੀ ਵਿਕਦੀ ਆ।
ਹਾਂਜੀ।
ਪਰ ਆਪਣਾ ਇਹ ਨਹੀਂ ਮੈਂ ਕਹਿੰਦਾ ਮੁਫਤ।
ਮੁਫਤ।
ਮੈਂ ਸੰਦੀਪ ਵੀਰ, ਮਹੀਂ 50,000 ਦੀ ਵੀ ਆਉਂਦੀ, ਮਹੀਂ 5 ਲੱਖ ਦੀ ਵੀ ਆਉਂਦੀ ਆ।
ਹਾਂਜੀ, ਹਾਂਜੀ।
ਮਹੀਂ ਦਾ ਮੁੱਲ ਆ।
ਮਹੀਂ ਦਾ ਮੁੱਲ।
ਮਹੀਂ ਦਾ ਮੁੱਲ ਆ। ਸੰਦੀਪ ਵੀਰ, ਹਾਂ ਨਾ 1.35 ਦੀ ਮਹੀਂ ਦੇਣੀ ਆ।
ਚਲੋ।
ਦੁੱਧ ਦੇ ਡੱਕੇ ਡਾਹ ਦੂ ਜਿੱਥੇ ਡਾਹ ਦੂਗੀ ਜਾ ਕੇ, ਪਰ 10 ਦਿਨ ਸਾਂਭਣੀ ਪੈਣੀ ਆ ਮਹੀਂ ਨੇ।
1,35,000 ਦੀ ਕੋਈ ਨਹੀਂ।
ਪੁੜੇ ਨਹੀਂ ਸਿੱਧੇ ਕੀਤੇ, ਪਰ ਮੈਂਹ ਵੇਖ ਸੰਦੀਪ ਵੀਰ, ਐ ਮਹੀਂ ਨੇ 15-16 ਕਿਲੋ ਦੁੱਧ ਦੇਣਾ ਵੇਖ।
ਕੋਈ ਨੀ, ਛੋਟ ਛਾਟ ਕਰ ਦਿੰਦੇ ਬਾਈ ਜੀ।
ਕਰਦਾ ਕਰਦਾ, ਸਹੁੰ ਨਹੀਂ ਖਾਧੀ ਹੁੰਦੀ ਸੰਦੀਪ।
ਕੋਈ ਚੱਕਰ ਨਹੀਂ।
ਆ ਵੀ ਮੈਂਹ ਦੇ ਦਰਸ਼ਨ ਕਰਾ ਦੇ ਇੱਕ ਨਾ ਸੰਦੀਪ।
ਤਾਜੀ ਸੂਈ।
ਹੈਂ, ਇਹ ਸੰਦੀਪ ਵੀਰ ਪਰਸੋਂ ਦੀ ਸੂਈ ਆ ਮੈਂਹ।
ਇੱਕੋ ਘਰੋਂ ਲਿਆ ਜੋੜਾ?
ਹੈਂ?
ਇੱਕੋ ਘਰੋਂ?
ਇੱਕੋ ਘਰੋਂ ਜੋੜਾ ਲਿਆ ਸੰਦੀਪ ਵੀਰ।
ਮੈਨੂੰ ਭੈਣਾਂ ਹੀ ਲੱਗਦੇ ਦੋਵੇਂ।
ਭੈਣਾਂ ਹੀ ਸੰਦੀਪ ਵੀਰ, ਵੇਖ ਲਾ। ਆਹ ਸੰਦੀਪ ਵੀਰ ਤੀਜਾ ਸੂਆ ਸੂਈ ਆ, ਦੂਜਾ ਸੂਈ ਆ। ਹਾਂ। ਦੂਜਾ ਲਾ ਲਓ, ਤੀਜਾ ਲਾ ਲਓ, ਮਹੀਆਂ ਦੁੱਧ ਵਾਲੀਆਂ ਨੇ। ਇਹ ਨਹੀਂ ਵੀ ਨਿੱਕੀਆਂ ਨਿੱਕੀਆਂ ਝੋਟੀਆਂ ਚ, ਸਾਰੇ ਵੀਰ ਆਪਣੇ ਸੋਹਣਾ ਕੰਮ ਕਰਦੇ ਆ, ਪਰ ਮੈਂਹ ਵੇਖ ਲਾ, ਰੰਗ ਵੇਖ ਮੈਂਹ ਦਾ।
ਵਾਹ, ਠੀਕ ਆ ਫਿਰ।
ਸੰਦੀਪ ਵੀਰ, 5-5, 7-7 ਦਿਨ ਮਹੀਆਂ 10-15 ਦਿਨ ਲਾਉਂਦੀਆਂ, ਪਰ ਮੈਂਹ ਦਾ ਰੰਗ ਵੇਖ ਤੇ ਮੈਂਹ ਦੀ ਨਸਲ ਵਿਖਾ ਵੇਖ ਮੈਂਹ। ਤੇ ਚਵਾਈ ਸੰਦੀਪ ਵੀਰ ਮੋਟਰ ਹੀ ਲੱਗੀ ਐ ਵੀ ਕਿਤੇ।
ਇੱਕੋ ਜਿਹੀ।
ਚੋਣ ਦੀ ਨਹੀਂ ਮਹੀਂ ਗਲਤ ਹੋਊਗੀ ਕੋਈ।
ਦੋਵੇਂ।
ਸਿੰਗਲ ਹੱਡੀ ਤੇ ਮਹੀਆਂ ਵੇਖ। ਫੜੋ।
ਆਹ ਵੱਡੀ ਵੱਡੀ ਲੱਗਦੀ।
ਦੇਵਤੇ ਹੀ ਆ ਸੰਦੀਪ ਵੀਰ, ਵੇਖ ਮੈਂਹ।
ਹੈ ਸ਼ੇਰਾ ਜੀ।
ਹਾਂਜੀ।
ਆਹ ਵੱਡੀ ਲੱਗਦੀ ਭੈਣ ਨਾ, ਆਹ ਨਿੱਕੀ ਭੈਣ ਲੱਗਦੀ।
ਆ ਜਿੱਦਾਂ ਦੀ ਮਰਜ਼ੀ ਲਾ ਲਓ, ਬਸ ਸੰਦੀਪ ਵੀਰ ਚਵਾਈ ਲੱਗੀ, ਚਵਾਈ ਦੀ ਨਹੀਂ ਮਹੀਂ ਗਲਤ ਹੋਊਗੀ।
ਹਾਂਜੀ।
ਹਾਂ ਸੰਦੀਪ ਵੀਰ, 1.25 ਲੱਖ ਚੋਂ ਛੋਟ ਛੱਪਾ ਕਰ ਦਾਂਗੇ। ਜਾਇਜ਼ ਆ ਕਿ ਨਹੀਂ?
ਜਾਇਜ਼।
ਸੰਦੀਪ ਵੀਰ, ਜਾਇਜ਼ ਆ ਨਾ?
ਪੂਰਾ ਪੂਰਾ ਜਾਇਜ਼ ਹੈ।
ਹਾਂ ਸੰਦੀਪ ਵੀਰ, ਮੈਂਹ ਵੇਖ ਪਰ ਕਿੱਦਾਂ।
ਨਹੀਂ, ਦਿਸੀ ਜਾਂਦੀ ਮੈਂਹ।
ਹਾਂ।
1.25 ਲੱਖ ਛੋੜ ਕੇ ਨਹੀਂ, 2000 ਜਾਣ ਦੋ।
ਛੱਡ ਦਾਂ 1.23 ਸੰਦੀਪ ਵੀਰ, ਹੁਣ ਜੋ ਤੂੰ ਕਹਿ ਤਾ।
ਚਲੋ।
ਇਹ ਬਾਂਹ ਨਾ ਮਰੋੜੇ ਕੋਈ ਜ਼ਿਆਦਾ, ਇਹ ਕੋਈ ਵੇਚਾਂਗੇ ਦੁਬਾਰਾ ਫਿਰ ਮਗਰ ਕੱਟੀ ਜੋ ਤਾਜੀ ਸੂਈ ਜਾਓ, ਵੇਖ ਲਓ ਤੀਜੇ ਦਿਨ ਦੀ। ਸੰਦੀਪ ਵੀਰ, ਆਹ ਵੀ ਝੋਟੀ ਦਾ ਵੇਖ ਸਰੀਰ ਕਿਤੇ।
ਠੀਕ ਆ ਫਿਰ।
ਸੰਦੀਪ ਵੀਰ ਵੇਖ, ਆਹ ਪਰਸੋਂ ਦੀ ਸੂਈ, ਉਹ ਨਾੜੂ ਨਾਲ ਹੀ ਬੱਚੇ ਦਾ।
ਕੱਟਾ।
11 ਕਿਲੋ, 11-12 ਕਿਲੋ ਝੋਟੀ ਥੱਲੇ ਬੌਲਾ ਹੀ ਆ ਸੰਦੀਪ ਵੀਰ।
ਅੱਛਾ।
ਬੌਲੇ ਤੋਂ ਖਾਲੀ ਮਤਲਬ ਸਾਫ਼ ਕਰਤੀ ਆ। 14 ਕਿਲੋ ਸੰਦੀਪ ਵੀਰ ਝੋਟੀ ਦੁੱਧ ਚਵਾਊਗੀ। ਇੱਕ ਗੱਲ ਮੇਰੀ ਹੋਰ ਸੰਦੀਪ ਵੀਰ, ਹਾਂਜੀ। ਮਹੀਆਂ ਸੇਵਾ ਨਾਲ ਦੁੱਧ ਦਿੰਦੀਆਂ ਨੇ।
ਬਿਲਕੁਲ।
ਇਹ ਨਹੀਂ ਵੀ ਸਾਰੀ ਦਿਹਾੜੀ ਫਿਰ ਕੇ ਤੇ ਸ਼ਾਮਾਂ ਨੂੰ ਰੁੱਗ ਪੱਠੇ ਪਾ ਕੇ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ, ਫੇਰ ਮਹੀਆਂ ਦੁੱਧ ਦਿੰਦੀਆਂ ਨੇ।
ਸੇਵਾ ਨਾਲ।
ਸੇਵਾ ਨਾਲ ਸੰਦੀਪ ਵੀਰ, ਵੇਖ ਝੋਟੀ ਦੀ ਬਾਡੀ।
ਸੇਵਾ ਨਾਲ ਇਹਦਾ ਪਰ ਜੇ ਸੇਵਾ ਹੋਊਗੀ ਨਾਲ।
ਸੰਦੀਪ ਵੀਰ ਝੋਟੀ ਵੇਖ, ਦੰਦ ਛੇ ਦੰਦ ਆ, ਦੂਜਾ ਸੂਆ ਆ।
ਬੱਚਾ ਮਗਰ ਕੱਟਾ ਨਾ?
ਕੱਟੀ, ਕੱਟੀ ਸੰਦੀਪ ਵੀਰ। ਕਹਿੰਦੇ ਪੀਸ ਸਾਰੇ ਟੌਪ ਦੇ ਆ, ਥਣ ਵੇਖ ਝੋਟੀ ਦਾ ਤੇ ਚੋਣ ਜਿੱਦਾਂ ਉਂਗਲ ਉਂਗਲ ਕਹਿ ਦਈਦਾ, ਪਰ ਇੱਥੇ ਹੈਂ?
ਟਾਈਮ ਹੀ ਗੱਲ ਹੋਈ ਆ। ਅੱਜ ਬਣੇ ਵੀ ਐਟ ਟਾਈਮ ਹੀ ਗੱਲ ਤੁਹਾਡੇ ਨਾਲ।
ਹਾਂ, ਐਟ ਏ ਟਾਈਮ ਹੀ ਵੇਖ ਲਾ, ਹਾਰ ਸ਼ਿੰਗਾਰ ਜਰਮਨ ਦੀ ਨਾ ਨਾਨੀ ਦੀ ਡੈਥ ਹੋ ਗਈ ਸੀ, ਉੱਥੇ ਗਏ ਆਪਾਂ।
ਠੀਕ ਆ।
ਹੁਣੇ ਆਏ, ਮਹੀਆਂ ਤਿਆਰ ਕੀਤੀਆਂ ਨੇ।
ਕੈਂਸਲ ਕੰਮ, ਕੈਂਸਲ ਹੀ ਸੀ ਕੰਮ ਬਾਈ ਦਾ।
ਹਾਂ, ਮੈਂਹ ਝੋਟੀ ਵਿਖਾ ਸੰਦੀਪ ਵੀਰ।
ਹਾਂਜੀ।
ਕਿੰਨੇ ਰੁਪਈਆਂ ਦੀ ਝੋਟੀ ਸੰਦੀਪ ਵੀਰ? ਇਹ ਵੀ ਸਵਾ ਚੋਂ ਮਾਣ ਤਾਣ ਆ ਸੰਦੀਪ ਵੀਰ, ਇਹ ਵੀ ਝੋਟੀ ਆਪਣੇ ਨਾਲ ਵੇਖ ਤੇ ਬਾਡੀ ਵੇਖ ਝੋਟੀ ਦੀ ਕਿਤੇ।
ਛੋਟੇ ਛੋਟੇ ਮੁੱਲ ਕੀਤੇ ਆ। ਇਹ ਕਿਹੜਾ ਹੁਣ ਤੁਸੀਂ
ਸੰਦੀਪ ਵੀਰ, ਬਾਕੀ ਚਵਾਈ ਲੱਗੀ ਝੋਟੀ ਨੂੰ ਕਿਤੇ। ਓਏ ਹੋਏ।
ਇਹ ਵੀ ਦਿਖਾ ਦੇ ਸ਼ੰਭੂ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਸੰਦੀਪ ਵੀਰ।
ਹਾਂਜੀ।
ਸੰਦੀਪ ਵੀਰ, ਸੇਮ ਹੀ 1.23 ਦੀ ਇਹ ਦਵਾਂਗੇ।
ਚਲੋ, 1,23,000।
ਆ ਸੰਦੀਪ ਵੀਰ, ਗੱਬਰ ਝੋਟੀ ਵਿਖਾ, ਉਹ ਕੋਈ ਆਖੇ ਨਾ ਡੱਕੀਆਂ, ਵੇਖੀਂ ਝੋਟੀ ਕਿਤੇ।
ਵਾਹ ਬਈ।
ਵੇਖ, ਕੱਦ ਕਾਠ ਵਿਖਾ ਝੋਟੀ ਦਾ ਵੀ ਕਿੱਡੀ ਲੰਮੀ ਤੇ ਉੱਚੀ ਤੇ ਵੱਡੀ ਆ। ਦੂਜਾ ਸੂਆ ਤੇ ਛੇ ਦੰਦ ਝੋਟੀ, ਅਜੇ 5-6 ਦਿਨ ਝੋਟੀ ਨੇ ਲੈ ਜਾਣੇ ਆ।
ਐਂਡ ਹੀ ਆ ਨਾ ਜੀ।
ਸੰਦੀਪ ਵੀਰ, ਆਇਆ ਤੂੰ ਭਾਵੇਂ ਸ਼ਾਮਾਂ ਨੂੰ ਸਾਡੇ ਕੋਲ ਲੇਟ, ਹਾਂ। ਪਰ ਵੇਖ ਲਾ, ਮਹੀਆਂ ਵੇਖ ਲਾ।
ਨਹੀਂ ਨਹੀਂ, ਐਂਡ ਪੀਸ
ਵੇਖ ਝੋਟੀ ਸੰਦੀਪ ਵੀਰ।
ਇਹਦਾ ਦੁੱਧ ਵਾਲੀਆਂ ਮਹੀਆਂ ਨੇ।
ਸੰਦੀਪ ਵੀਰ, ਆਪਾਂ ਕਦੀ ਸਹੁੰ ਨਹੀਂ ਖਾਧੀ ਪਈ ਹਰਿਆਣੇ ਦੀ, ਇਹ ਗੰਗਾ ਨਗਰ ਦੀ ਮਹੀਂ ਵਿਕਣੀ ਆ।
ਮੈਂਹ ਵਿਕਣੀ ਆ।
ਹਾਂ, ਆਪਣੀ ਸਮਝ ਵਿਕਣੀ ਆ। ਆਪਾਂ ਸਹੁੰ ਖਾ ਲਈਏ ਸਾਰੀਆਂ ਹਰਿਆਣੇ ਦੀਆਂ, ਭਾਵੇਂ ਇੱਥੋਂ ਗਈ ਹੋਵੇ।
ਬਿਲਕੁਲ, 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 ਇਹ ਪਤਾ ਹੁੰਦਾ ਜੀ।
ਲੈ ਵੀ।
ਸੰਦੀਪ ਵੀਰ, ਸਪੈਸ਼ਲ ਲਈ, ਡੈਡੀ ਕਦੀ ਨਾਲ ਨਹੀਂ ਗਿਆ। ਅੱਛਾ। ਕਦੀ ਇਹ ਬਸ ਘਰੇ ਹੀ, ਜੇ ਮੈਂ 12 ਦੱਸਾਂ ਤੇ ਇਹਨਾਂ ਘਰ ਆਏ ਨੂੰ 10 ਦੱਸਣਾ। ਹਾਂ। ਕਹਿੰਦੇ ਚਿੱਟੀਆਂ ਅੱਖਾਂ ਵਾਲੀ ਮਹੀਆਂ ਆਪਣੇ ਕੋਲ ਤਿੰਨ ਚਾਰ ਰਹੀਆਂ, ਬੜਾ ਦੁੱਧ ਦਿੰਦੀਆਂ ਨੇ, ਚਿੱਟੀਆਂ ਅੱਖਾਂ ਕਰਕੇ ਝੋਟੀ ਲਈ ਆ। ਹਾਂ। ਵੇਖ ਝੋਟੀ ਕਿਤੇ ਸੰਦੀਪ ਵੀਰ, ਹੈ ਕਿ ਨਹੀਂ ਨਗੀਨਾ ਓਦਾਂ?
ਨਗੀਨਾ, ਨਗੀਨਾ। ਬੋਲੋ।
ਸੰਦੀਪ ਵੀਰ, ਇਹ ਮੁੱਲ 35 ਵੀ ਕਰਾਉਂਦੀ, 40 ਵੀ ਕਰਾਉਂਦੀ ਆ, ਇਹ ਹਾਂ ਨਾ ਸਵਾ ਦੀ ਦੇਣੀ ਸੰਦੀਪ ਵੀਰ।
ਚਲੋ।
15 ਕਿਲੋ ਝੋਟੀ ਦੁੱਧ ਚਵਾਊਗੀ।
1.25 ਲੱਖ ਰੁਪਏ ਦੀ।
ਹਾਂ, 1.25 ਲੱਖ ਦੀ।
ਚਲੋ।
ਕਰ ਦਾਂਗੇ ਛੋਟ ਛਾੜ ਸੰਦੀਪ ਵੀਰ।
ਦੰਦ ਇਹ ਵੀ ਗੱਭਣ ਆ?
ਆ ਵੇਖ ਸੰਦੀਪ ਵੀਰ, ਲੇਵਾ ਵਿਖਾ ਇਹ ਝੋਟੀ ਨੂੰ ਲੱਗਾ ਕਿਤੇ। ਕੋਈ ਮਾਲ ਤੇ ਸਾਰਾ ਹੀ ਸੁਥਰਾ, ਵੇਖ ਲੇਵਾ।
ਵੇਖੋ ਬਾਈ, ਸਿਫਤਾਂ ਹੁੰਦੀਆਂ, ਜਿਹੜੀ ਚੀਜ਼ ਚੰਗੀ ਹੋਵੇ। ਹਾਂ। ਹਨਾ ਬਾਈ ਜੀ? ਤੇ ਤੁਹਾਨੂੰ ਪਤਾ।
ਸੰਦੀਪ ਵੀਰ, ਦੂਜਾ ਸੂਆ ਆ, ਆਪਣੇ ਪਿੰਡੋਂ ਹੀ ਝੋਟੀ ਲਈ ਸੰਦੀਪ ਵੀਰ ਮੈਂ।
ਹਾਂ, ਵੱਡੀ।
11-12 ਕਿਲੋ ਝੋਟੀ ਪਲੂਣ ਨੇ ਦੁੱਧ ਚਵਾਇਆ ਤੇ ਲੇਵਾ ਲੂਵਾ ਵਿਖਾ ਦਈਏ ਤੇ ਪੰਜ ਚਾਰ ਦਿਨ
ਇਹ ਵੀ ਦਿਖਾ ਦੇ, ਬਹੁਤ ਵੱਡੀ ਮੈਂਹ ਵਾ, ਦਿਖਾ ਦੇ ਲੇਵਾ ਲੂਵਾ।
ਲੇਵਾ ਵਿਖਾ ਵੇਖ ਸ਼ੰਭੂ।
ਠੀਕ ਆ।
ਕਿੰਨੇ ਸੰਦੀਪ ਵੀਰ, ਕੋਈ ਚੋਣ ਦਾ ਡੰਗਰ ਗਲਤ ਨਾ ਹੋਊ, ਗੱਭਣ ਮਹੀਂ ਚਿੱਪਣ ਦੀ ਗਲਤ ਨਾ ਹੋਊ, ਇੰਨੀ ਠੰਡੀ ਝੋਟੀ। ਇੱਧਰ ਵੇਖੀਂ ਕਿਤੇ, ਇੱਧਰ ਵੇਖ, ਵੇਖ।
ਕਿਉਂ?
ਬਹੁਤ ਠੰਡੀ ਆ ਸੰਦੀਪ ਵੀਰ, ਡਰ ਡੁਰ ਜਾ ਅੱਖਰੀ ਕੋ ਵੇਖ ਕੇ ਰੰਗ ਵੇਖ ਝੋਟੀ ਦਾ।
ਹਾਂਜੀ ਫਿਰ।
ਸੰਦੀਪ ਵੀਰ, 1.15 ਦੀ ਦੇ ਦਾਂਗੇ। ਹਜ਼ਾਰ ਨਾ, 1.10 ਦੀ।
ਅੱਛਾ।
10 ਦੀ ਜਾ, ਜਾਣ ਦੇ ਸੰਦੀਪ ਵੀਰ, ਜਾ।
ਕਹਿੰਦਾ ਜੀ, ਹੈਂ? 1,10,000 ਦੀ।
ਵੇਖ ਲਾ ਸੰਦੀਪ ਵੀਰ, ਲੇਵਾ ਵੇਖ ਝੋਟੀ ਦਾ ਕਿਤੇ, ਅਜੇ ਪੰਜ ਚਾਰ ਜਦੋਂ ਸੂਣਾ ਨਾ ਪੱਟ ਨੇ ਆ ਜਾਊਗੀ ਝੋਟੀ।
ਸਾਰੀਆਂ ਵੱਡੇ ਲੇਵੇ ਵਾਲੀਆਂ। ਹਾਂ।
ਸੰਦੀਪ ਵੀਰ, ਜਾਇਜ਼ ਕੰਮ ਹੈ ਤੇ ਮਾਲ ਵਿਕ ਜਾਂਦਾ, ਪਰ ਮਹੀਂ ਦਾ ਮੁੱਲ ਪੈਣਾ। ਬਿਲਕੁਲ। ਇਹ ਨਾ ਆਖੋ 35 ਦੀ, 40 ਦੀ, ਮਹੀਂ 3-3 ਲੱਖ ਦੀ ਵੀ ਹੈਗੀ ਸੰਦੀਪ ਵੀਰ।
3-3 ਲੱਖ।
ਬਾਕੀ ਇਹੋ ਪੰਜ ਟੌਪ ਦੇ ਪੀਸ ਆ ਸੰਦੀਪ ਵੀਰ। ਬਿਲਕੁਲ। ਟੌਪ ਦੇ ਨਾ ਵੇਖ ਲਾ, ਅੱਗੋਂ ਜਿਹਨੂੰ ਚੰਗਾ ਲੱਗਦਾ ਉਹਨੇ ਲੈਣੀ ਸੰਦੀਪ ਵੀਰ। ਤਸੱਲੀ ਕਰੋ ਆਪਣੀਆਂ, ਜਿੰਨੇ ਵੀਡੀਓ ਲੈਣੀ ਹੈ, ਮਹੀਂ ਵੇਖ ਲੈਣੀ ਹੈ ਨਾ, ਹਾਂਜੀ। ਚਾਰ ਪੰਜ ਵਾਰਾਂ ਵੀਡੀਓ ਵੇਖ ਕੇ ਤਸੱਲੀ ਕਰਕੇ ਫੇਰ ਲਵੇ।
ਫੇਰ ਲਵੇ।
ਮੈਨੂੰ ਕਿਸੇ ਨੂੰ ਕੋਈ ਕਹਿੰਦੇ ਪਾਪਾ ਬਾਅਦ ਨਹੀਂ ਮੰਨਦਾ, ਬੀਬੀ ਨਹੀਂ ਮੰਨਦੀ, ਸਾਈ ਪਾ ਕੇ ਵੀ ਦੋ ਤਿੰਨ ਵਾਰਾਂ ਵੀਡੀਓ ਵੇਖ ਲਓ ਚੰਗੀ ਤਰ੍ਹਾਂ, ਤਸੱਲੀ ਕਰਦੀ ਲੱਗਦੀ ਤੇ ਲੈ ਲਓ, ਨਹੀਂ ਲੱਗਦੀ ਕਿਸੇ ਹੋਰ ਕੋਲ ਲੈ ਲਓ। ਚਲੋ। ਸੰਦੀਪ ਦਾ ਸਾਰੀ ਦਿਹਾੜੀ ਇਹੋ ਹੀ ਕੰਮ ਆ, ਮਹੀਆਂ ਵੀਡੀਓ ਹੀ ਪਾਉਣੀ, ਜਿਹਦੇ ਕੋਲ ਚੰਗੀ ਲੱਗਦੀ, ਸੰਦੀਪ ਨੂੰ ਸਾਰੇ ਇੱਕੋ ਜਿਹੇ।
ਸਾਰੇ ਇੱਕੋ ਜਿਹੇ। ਆਪਣੇ ਫੋਨ ਹੀ ਆਂਦਾ ਨਾ, ਹਾਂ। ਬਾਈ ਜੀ ਕਿੱਥੋਂ ਲਈਏ? ਹਾਂ। ਉਹ ਜਿੱਥੋਂ ਮਰਜ਼ੀ।
ਉਹ ਸੰਦੀਪ ਵੀਰ, ਬਾਕੀ ਇੱਕ ਗੱਲ ਹੋਰ ਆ, ਜਿਹਦੇ ਕਰਮਾਂ 'ਚ ਜਿਹਦਾ ਦੁੱਧ ਲਿਖਿਆ ਨਾ, ਉਹਦੇ ਘਰ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ।
ਇਹਨਾਂ ਦੀ ਟਿਕਟ ਟਿਕੀ ਜਿੱਥੇ ਜਾਣੀਆਂ ਨੇ, ਜਿਹਨੇ ਦੁੱਧ ਪੀਣਾ ਉਹਦੇ ਘਰ ਜਾਣਾ ਹੀ ਜਾਣਾ, ਜਿਹਨੂੰ ਬਾਬੇ ਬੁੱਢੇ ਨੇ ਦੁੱਧ ਦੇਣਾ ਨਾ, ਉਹਨੂੰ ਦੇਣਾ ਹੀ ਦੇਣਾ ਸੰਦੀਪ ਵੀਰ। ਬਾਕੀ ਨਾਮ ਮੇਰਾ ਸ਼ੇਰਾ ਸੰਧੂ ਜੋ, ਪਿੰਡ ਰਵਾਲ, ਏਰੀਆ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ। ਆਓ, ਤਸੱਲੀ ਕਰੋ ਤੇ ਫੇਰ ਖੜੋ ਸੰਦੀਪ ਵੀਰ। ਬਾਕੀ ਇੱਥੇ ਇਹ ਨਹੀਂ ਕਿਸੇ ਦੀ ਸਾਈ ਮਰੂਗੀ, ਪੈਸੇ ਖਾਤੇ 'ਚ ਪਾਓਗੇ, ਮਹੀਂ ਘਰੇ ਆਊਗੀ। ਚਲੋ। ਏਦਾਂ ਦਾ ਕੰਮ ਨਹੀਂ, ਇਹ ਕੰਮ ਦੀ ਸੰਦੀਪ ਵੀ ਗਰੰਟੀ ਕੋਈ ਧੋਖੇ ਧਾਖੇ ਵਾਲਾ ਕੰਮ ਨਹੀਂ।
ਜੈਨੂਅਨ ਬੰਦੇ ਆ ਜੀ,
ਕਈ ਵਾਰ ਪਹਿਲੀ ਵਾਰ ਵੀਡੀਓ ਵੇਂਹਦੇ ਦੂਰ ਦੇ ਵੀਰ, ਹਨਾ?
ਬਿਲਕੁਲ ਜੀ, ਬਿਲਕੁਲ। ਬਿਲਕੁਲ।
Thank you ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।